ਇਹਨੂੰ ਬੋਲਡੋਜ਼ਰ ਚੱਲਿਆ ਤੇ ਕੋਰਪੋਰੇਟ ਵਿੱਚ ਕੀ ਕਹੋਗੇ ਬਾਰੇ ਜੀ ਪੁਲਿਸ ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਸੇਮਦਦ ਪ੍ਰੋਵਾਈਡ ਕਰਾਣੀ ਹੈ ਇੱਥੇ ਇੱਕ ਲੀਗਲ ਸਟਰਕਚਰ ਹੈ ਉਹ ਦੇ ਡਿਮੋਲਿਸ਼ਨ ਵਾਸਤੇ ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਆਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫਾਲੋ ਕਰਦੇ ਹੋਏ ਗਾਈਡਲਾਈਨਸ ਨੂੰ ਪਿਛਲੀ ਵਾਰ ਵੀ ਨਸ਼ਾ ਤਸਕਰਾਂ ਦਾ ਕਾਫੀ ਹੰਗਾਮਾ ਕੀਤਾ ਗਿਆ ਸੀ ਪਰ ਇਸ ਟਾਈਮ ਕੋਈ ਅਗੇ ਨਹੀਂ ਜਾਏਗਾ ਹੰਗਾਮੇ ਵਾਲਾ ਕਿਸ ਤਰ੍ਹਾਂ ਸਮਝੋਗੇ ਤੁਸੀਂ ਜੀ ਇਹ ਕਲੀਅਰ ਘਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ 1 ਮਾਰਚ ਨੂੰ ਇਹ ਜੋਰਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਾ ਵਿਰੁੱਧ ਦਾ ਇੱਕ ਵਿਜੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਦੇਖ ਸਕਦੇ ਨੇ 4 ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਇਸ ਹੀ location ਤੇ ਕੀਤੀ ਗਈ ਸੀ ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ दैट इज अ ਕੰਪਲੀਟ ਕੰਟਰਾਸਟ ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ ਚ ਕਾਮਯਾਬ ਹੋਏ ਨੇ ਔਰ ਇਹਦਾ ਜਿਹੜੇ ਆંકੜੇ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ 1 مارچ ਤੋਂ ਲੈ ਕੇ ਹੁਣ ਤੱਕ 624 ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ ਤਾਂ 1054 ਨਸ਼ਾ ਤਸਕਰ ਜੇਲ੍ਹ ਚ ਭੇਜੇ ਗਏ ਨੇ ਜਿਹੜੀ ਫਿਗਰਸ ਆਪਣੇ ਆਪ ਚ ਇਹ ਦਰਸ਼ਾਉਂਦੀ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸ ਐਚ ਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨ ਜੀ ਓਜ਼ ਨੇ ਉਹ ਕਿੰਨੀ ਮਿਹਨਤ ਕਰਦੇ ਪਏ ਏਸੀ ਲੜੀ ਦੇ ਚ 26 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ 2 ਕੁਇੰਟਲ ਤੋਂ ਵੱਧ ਪੋਸਟ ਰਿਕਵਰ ਹੋਇਆ ਹੈ 9 ਲੱਖ ਤੋਂ ਵੱਧ ਡਰਗ ਮਨੀ ਰਿਕਵਰ ਹੋਇਆ ਹੈ 21000 ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ ਹਨ ਔਰ 9 ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ ਉਹ ਫ੍ਰੀਜ਼ ਕਰਾਈ ਜਾ ਚੁੱਕੀ ਹੈ ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਂਦੀ ਹੈ ਪੁਲਿਸ ਹਮ ਦਾਦ ਵਾਸਤੇ ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹ ਐਕਟੀਵਿਟੀਆਂ ਅਸੀ ਕਰਾਂਦੇ ਹਾਂ ਇਸੇ ਜਿਹੜਾ ਵਿਅਕਤੀ ਹੈ ਇਸ ਦੇ ਖਿਲਾਫ ਕਿੰਨੇ ਮੁਕੱਦਮੇ ਨੇ ਇਹ ਵਿਸ਼ਾਲ ਹੈ ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸਸੀ ਹੈ ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸੀਗੀ ਇੱਥੇ ਲੋਕਲੀ ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ ਕਿਸੇ ਜ਼ਮਾਨੇ ਵਿੱਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ ਅੱਜ ਅਗਰ ਤੁਸੀਂ ਇੱਥੇ ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਢਲ ਪਈ ਹੋਈ ਹੈ ਤੇ ਲੋਕਲ ਜਿਹੜੀ ਪਬਲਿਕ ਹੈ ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਸਕੀਏ। ਉਹਨਾਂ ਲਈ ਸਮੇਂ ਚ ਹੋਰ ਕਿੰਨੇ ਨੰਬਰ ਲੱਗ ਰਹੇ ਅਸੀਂ ਤੇ ਜੀ ਸਾਡੀ ਤਾਂ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ ਡੇਲੀ ਦਾ ਸਾਡਾ ਵੀ ਜਾਂਦਾ ਹੈ। ਕੱਲ ਵੀ ਅਸੀਂ 3 ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਤਪੁਰਾ ਦੀ ਸੁਪਰਵੀਜ਼ਨ ਹੇਠ ਹੀ ਇਥੇ ਇੱਕ ਪਰਚਾ ਰਜਿਸਟਰ ਹੋਇਆ ਸੀ ਜੇ ਜੋ 300g ਹੈਰੋਇਨ ਦੇ ਰਿਕਵਰੀ ਹੋਈਏ ਦੋਨੋਂ ਹੀ ਜਿਹੜੇ ਬੰਦੇ ਸੀ ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ ਜਿਹੜੇ ਨਸ਼ਾ ਇਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ ਐਂਡ THEN ਦੇ ਵਰ ਰਾਉਂਡਡਡ ਆ ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ ਇਸ ਟਾਈਪ ਦੇ ਕੇਸਿਸ ਡੇਲੀ ਫਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ ਨਸ਼ਾ ਫਿਰ ਤੁਹਾਨੂੰ ਸੁਣ ਰਹੀ ਹੋਣਗੇ ਕੋਈ ਮੈਸੇਜ ਇਹਨਾਂ ਨੂੰ ਜੀ ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ ਤਾ ਉਹੀ ਮੈਸੇਜਸ ਜੀ ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੋਨੇ ਤਾਂ ਜੀ ਇਹ ਮੁੰਡਾ ਹੈਗਾ ਵਿਸ਼ਾਲ ਪੁੱਤਰ ਸਰਦਾਰਾਮ ਇਹਨੇ ਕੋਈ ਕੰਸਟਰਕਸ਼ਨ ਕੀਤੀ ਸੀ ਤਾਂ ਜਿਹੜਾ ਸਾਡਾ ਟੈਕਨੀਕਲ ਸਟਾਫ ਹੈ ਜਿਹੜਾ ਉਹਨੂੰ ਡਿਟੈਕਟ ਕੀਤਾ ਤਾਂ ਇਹਨੂੰ ਮਈ ਦੇ ਵਿੱਚ ਇਹਦਾ ਨੋਟਿਸ ਜਾਰੀ ਕੀਤਾ ਸੀ ਮਈ 2025 ਤੋਂ ਜੂਨ 2025 ਸਪਟੰਬਰ ਚ ਵੀ ਜਾਰੀ ਕੀਤਾ ਉਸ ਤੋਂ ਬਾਅਦ ਅਕਤੂਬਰ ਚ ਵੀ ਜਾਰੀ ਕੀਤਾ ਤੇ ਇਸੇ ਮਹੀਨੇ ਵੀ ਜਾਰੀ ਕੀਤਾ ਇਹਨੂੰ ਟਾਈਮ ਟੂ ਟਾਈਮ ਬਹੁਤ ਆਪਰਚੂਨਿਟੀ ਦਿੱਤੀ ਗਈ ਤੇ ਆਪਣਾ ਨਕਸ਼ਾ ਵਗੈਰਾ ਪਾਸ ਕਰਵਾਓ ਤੇ ਜਿਹੜਾ ਉਹ ਨਰਸ਼ਿਪ ਦਾ ਰਿਕਾਰਡ ਹੈ ਉਹ ਪੇਸ਼ ਕਰੋ ਮਾਟ ਇਨਸਪਾਈਟ ਆਫ ਸੋ ਮਚ ਨੋਟਿਸਿਸ ਓਨ ਹੀ ਫੇਲ ਟੂ ਪ੍ਰੋਡਿਊਸ ਯਾਨੀ ਕਿ ਉਹ ਸਾਡੇ ਕੋਲ ਨਾਲ ਕੋਈ ਵਸਤਾ ਵਿੱਚ ਪੇਸ਼ ਨਹੀਂ ਕੀਤਾ ਆ ਜੋ ਫਿਰ ਕਾਰਵਾਈ ਬੰਦੀ ਸੀ ਐਸ ਪਰ ਲਾ ਉਹ ਡੈਮੋਲੇਸ਼ਨ ਦੀ ਕਾਰਵਾਈ ਸੀ ਤੇ ਉਹੀ ਅਸੀਂ ਕੀਤੀ ਹੈ ਥੈਂਕ ਯੂ